ਪੰਜਾਬ ਸਰਕਾਰ ਮੁਰਦਾਬਾਦ, ਐਮਸੀ ਲਾਲੜੂ ਮੁਰਦਾਬਾਦ, ਐਮਸੀ ਲਾਲੜੂ ਮੁਰਦਾਬਾਦ।
ਐਮਸੀ ਹਰੀਚੰਦ ਸਿੰਘ ਆ ਜੀ। ਹਾਂਜੀ।
ਤੇ ਅੱਛਾ, ਜਿਹੜੀ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਫਿਰ ਆ ਕੇ ਦੇਖਿਆ ਨਹੀਂ? ਤੁਸੀਂ ਮੰਗ ਨਹੀਂ ਕੀਤੀ ਪਿੰਡ ਵਾਲਿਆਂ ਨੇ?
ਨਾ ਜੀ, ਆਪਣੇ ਨਾਲ ਕੋਈ ਨਹੀਂ ਆਇਆ ਜੀ ਇੱਥੇ, ਸ਼ਮਸ਼ਾਨ ਘਾਟ ਤੱਕ ਕੋਈ ਨਹੀਂ ਆਇਆ ਆਪਣੇ ਨਾਲ। ਸ਼ੁਰੂ ਤੋਂ ਹੀ ਜੀ, ਸਾਡੀ ਵੀ ਪੰਜਾਹ ਸਾਲ ਦੀ ਉਮਰ ਹੋ ਗਈ ਜੀ, ਸ਼ੁਰੂ ਤੋਂ ਹੀ ਇਦਾਂ ਹੀ ਆ ਮਤਲਬ।
ਹੁਣ ਪੰਜਾਬ ਸਰਕਾਰ ਤਾਂ ਵਧੀਆ ਕੰਮ ਕਰ ਰਹੀ ਨੇ, ਕਹਿੰਦੇ ਅਸੀਂ ਵਿਕਾਸ ਹੀ ਬੜਾ ਕੀਤਾ।
ਉਹ ਜੀ ਗੱਲਾਂ 'ਚ ਆ, ਸਭ ਕੁਝ ਗੱਲਾਂ 'ਚ ਹੀ ਆ।
ਇਹ ਗੱਲਾਂ ਮਾਰਨ ਨੂੰ ਤਾਂ ਕਾਗਜ਼ਾਂ 'ਚ ਹੀ ਮਾਰੀ ਜਾਂਦੇ ਜੀ ਦਫ਼ਤਰ- ਦਫ਼ਤਰਾਂ 'ਚ ਬਹਿ ਕੇ, ਪਰ ਅਸਲੀਅਤ ਕੁਝ ਹੋਰ ਹੈ। ਆ ਤੁਹਾਡੇ ਸਾਹਮਣੇ ਆ ਅਸਲੀਅਤ, ਦੇਖ ਲਿਓ।
ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਐਮਸੀ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ। ਐਮਸੀ ਦਾ ਨਾਲ ਘਰ ਹੈ ਜੀ ਆ ਸਾਹਮਣੇ। ਐਮਸੀ ਤਾਂ ਹਰ ਵੇਲੇ ਇੱਥੋਂ ਦੀ ਲੰਘਦਾ ਤੇ ਇਹਨੂੰ ਦੇ- ਅਹ ਦੇਖਦਾ ਹੈ ਕਿ ਸਾਡੇ ਪਿੰਡ ਦਾ ਕੀ ਹਾਲਾਤ ਹੈ।
ਕਿ ਜਦੋਂ ਅਸੀਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਹੀ ਚਲਾ ਗਿਆ, ਅਸੀਂ ਉਸ ਦੀ ਅੰਤਿਮ ਯਾਤਰਾ, ਉਸ ਦੀ ਅੰਤਿਮ ਸੰਸਕਾਰ ਨੂੰ ਵੀ ਅਸੀਂ ਚੰਗੇ ਤਰੀਕੇ ਨਾਲ ਨਹੀਂ ਕਰ ਸਕਦੇ। ਇਸ ਤੋਂ ਵੱਡਾ ਅਫਸੋਸ ਭਾਰਤ ਵਾਸਤੇ ਕੀ ਹੋ ਜਾਏਗਾ? ਅਠੱਤਰ ਸਾਲ ਹੋ ਗਏ ਨੇ ਦੇਸ਼ ਨੂੰ ਆਜ਼ਾਦੀ ਹੋਏ ਨੂੰ। ਪਹਿਲੀ ਅਰਥੀ ਸ਼ਮਸ਼ਾਨ ਘਾਟ ਤੋਂ ਚੱਲੇਗੀ ਤਿੰਨ ਸਤੰਬਰ ਨੂੰ, ਜੋ ਕਿ ਲਾਲੜੂ ਦੇ ਈਓਐਮਸੀ ਆਫਿਸ ਦੇ ਵਿੱਚ ਜਾ ਕੇ ਫੂਕੀ ਜਾਵੇਗੀ। ਤੇ ਇੱਥੇ ਦੀ ਜਿਹੜੀ ਈਓ ਹੈਗਾ, ਪ੍ਰਧਾਨ ਹੈਗਾ ਤੇ ਐਮਐਲਏ ਹੈਗਾ, ਉਹ ਆਪਣੀਆਂ ਆਪਣੀਆਂ ਡੇਟਾਂ ਨੋਟ ਕਰ ਲਓ।
ਇਹ ਪਿੰਡ ਦੀ ਇੰਨੀ ਜਨਤਾ ਸੰਸਕਾਰ ਕੇ ਟਾਈਮ ਕਿੰਨੀ ਪਰੇਸ਼ਾਨ ਹੋਈ। ਰਿਸ਼ਤੇਦਾਰ ਪਰਸੋਂ ਉਰਾ ਆਏ ਵੇ ਥੇ, ਉਹਨਾਂ ਨੇ ਵੀ ਬਹੁਤ ਕੁਝ ਬੋਲਿਆ ਵੀ ਉਰੇ ਸੀ ਕੈਸੀ ਪੰਚਾਇਤ ਆ, ਕੈਸੇ ਐਮਸੀ ਆ। ਸਤਾਰਾਂ ਪਿੰਡ ਯਹਾਂ ਸੀ ਬਾੜ ਕੇ ਅੰਦਰ ਆ।
ਇਸ ਸਮੇਂ ਖੜੇ ਹੋਏ ਹਾਂ ਅਸੀਂ ਪਿੰਡ ਹਲਕਾ ਡੇਰਾਬੱਸੀ ਦੇ ਚੌਂਦਹੇੜੀ ਪਿੰਡ ਦੇ ਵਿੱਚ, ਜਿੱਥੇ ਸਰਕਾਰਾਂ ਤਾਂ ਬਹੁਤ ਕਹਿੰਦੀਆਂ ਨੇ ਕਿ ਅਸੀਂ ਵਿਕਾਸ ਕੀਤਾ, ਪਰ ਤੁਹਾਨੂੰ ਦੱਸ ਦਈਏ ਕਿ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਇੱਕ ਡੈਥ ਹੋਈ ਔਰ ਬਾਰਿਸ਼ ਕਾਫੀ ਹੋਈ ਤੇ ਨਾ ਰਸਤਾ ਤੇ ਨਾ ਉੱਥੇ ਸ਼ੈੱਡ, ਤੇ ਫੈਮਿਲੀ ਦਾ ਅਤੇ ਪਿੰਡ ਵਾਲਿਆਂ ਨੇ ਬੜੇ ਹੀ ਔਖਾ ਸੰਸਕਾਰ ਕੀਤਾ। ਸੋ ਅੱਜ ਪਿੰਡ ਦੇ ਲੋਕ ਸਾਡੇ ਨਾਲ ਖੜੇ ਨੇ, ਮਦਨ ਸ਼ਰਮਾ ਜੀ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਖੜੇ ਨੇ ਪੰਜਾਬ ਤੋਂ, ਤੇ ਪਿੰਡ ਦੇ ਹੋਰ ਲੋਕ ਖੜੇ ਨੇ। ਆ ਗੱਲਾਂ ਅ, ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੰਜਾਬ ਨੇ ਜੋ ਵਿਕਾਸ ਕੀਤਾ, ਸਰਕਾਰਾਂ ਨੇ ਗੱਲਾਂ ਕਰਦੇ ਨੇ, ਤੇ ਪਿੰਡ ਵਾਲਿਆਂ ਦੇ ਨਾਲ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਹਾਲ ਹੈ ਪਿੰਡ ਦਾ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੈਂ ਬਲਵਿੰਦਰ ਸਿੰਘ ਜੀ।
ਅ, ਜਿਹੜੀ ਡੈਥ ਹੋਈ ਹੈ ਉਹ ਕੀ ਲੱਗਦੇ ਆ ਤੁਹਾਡੇ?
ਹਾਂਜੀ, ਮਾਤਾ ਮੇਰੀ ਨੈਪ ਕੌਰ ਜੀ।
ਅੱਛਾ ਅੱਛਾ, ਕਿਸ ਤਰ੍ਹਾਂ ਜਦ ਤੁਸੀਂ ਦੇਖਿਆ ਕਿ ਨਾ ਰਸਤਾ ਹੈ, ਅਸੀਂ ਵੀਡੀਓ ਦੇਖੀ ਹੈ ਵਾਇਰਲ ਹੋਈ ਤਦ ਪਹੁੰਚੇ ਹਾਂ ਅਸੀਂ, ਯਾਨੀ ਸਰਕਾਰਾਂ ਦੇ ਵਿਕਾਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਹਾਲ?
ਹਾਂਜੀ ਹਾਂਜੀ। ਇੱਥੇ ਤਾਂ ਚਾਲੀ ਸਾਲ ਹੋ ਗਏ ਜੀ, ਇਹੀ ਹਾਲ ਹੈ, ਚਾਲੀ ਪੰਜਾਹ ਸਾਲ ਹੋ ਗਏ। ਕਈ ਵਾਰੀ ਸ਼ਮਸ਼ਾਨ ਘਾਟ ਦੇ ਪੈਸੇ ਹੈਗੇ, ਬਸ ਲਾਏ ਨਹੀਂ ਲੋਕਾਂ ਨੇ, ਆਪਣੇ ਆਪ ਖਾ ਗਏ ਬਸ। ਹਾਂ, ਬਹੁਤ ਬੁਰਾ ਹਾਲ ਹੈ ਇੱਥੇ ਆਪਣਾ, ਗਲੀਆਂ ਨਾਲੀਆਂ ਦਾ ਵੀ ਬੁਰਾ ਹਾਲ ਹੈ ਇੱਥੇ।
ਅੱਛਾ, ਇੱਥੇ ਡੇਰਾਬੱਸੀ ਹਲਕੇ ਤੋਂ ਕੁਲਜੀਤ ਸਿੰਘ ਰੰਧਾਵਾ ਜੀ ਨੇ ਐਮਐਲਏ, ਤੇ ਇੱਥੇ ਐਮਸੀ ਕੌਣ ਨੇ ਤੁਹਾਡੇ?
ਹਾਂਜੀ ਹਾਂਜੀ। ਐਮਸੀ ਹਰੀਚੰਦ ਸਿੰਘ ਆ ਜੀ। ਹਾਂਜੀ।
ਕੋਈ ਗੱਲ ਨਹੀਂ, ਉਹੀ ਹੁੰਦੇ ਨੇ, ਕੋਈ ਗੱਲ ਨਹੀਂ। ਤੇ ਅੱਛਾ, ਜਿਹੜੀ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਫਿਰ ਆ ਕੇ ਦੇਖਿਆ ਨਹੀਂ? ਤੁਸੀਂ ਮੰਗ ਨਹੀਂ ਕੀਤੀ ਪਿੰਡਾਂ ਨੇ?
ਨਾ ਜੀ, ਆਪਣੇ ਨਾਲ ਕੋਈ ਨਹੀਂ ਆਇਆ ਜੀ ਇੱਥੇ, ਸ਼ਮਸ਼ਾਨ ਘਾਟ ਤੱਕ ਕੋਈ ਨਹੀਂ ਆਇਆ ਆਪਣੇ ਨਾਲ।
ਕਿੰਨੇ ਸਾਲ ਹੋ ਗਏ ਇਦਾਂ ਦੇ ਹਾਲਾਤ ਬਣੇ ਨੂੰ?
ਇਹ ਤਾਂ ਸ਼ੁਰੂ ਤੋਂ ਹੀ ਜੀ, ਸਾਡੀ ਵੀ ਪੰਜਾਹ ਸਾਲ ਦੀ ਉਮਰ ਹੋ ਗਈ ਜੀ, ਸ਼ੁਰੂ ਤੋਂ ਹੀ ਇਦਾਂ ਹੀ ਆ ਮਤਲਬ।
ਹੁਣ ਪੰਜਾਬ ਸਰਕਾਰ ਤਾਂ ਵਧੀਆ ਕੰਮ ਕਰ ਰਹੀ ਨੇ, ਕਹਿੰਦੇ ਅਸੀਂ ਵਿਕਾਸ ਹੀ ਬੜਾ ਕੀਤਾ।
ਦੇਖੋ ਜੀ, ਗੱਲਾਂ 'ਚ ਆ ਸਭ ਕੁਝ, ਗੱਲਾਂ 'ਚ ਹੀ ਆ, ਕਰਕੇ ਕੋਈ ਨਹੀਂ ਜਾਂਦਾ ਜੀ, ਗੱਲਾਂ ਹੀ ਰਹਿੰਦੀਆਂ ਬਸ।
ਗੱਲਾਂ 'ਚ, ਕਾਗਜ਼ਾਂ 'ਚ ਵਿਕਾਸ ਹੋ ਰਿਹਾ ਜੀ।
ਹਾਂ।
ਤੁਹਾਡਾ ਕੀ ਨਾਂ ਹੈ?
ਸੁਖਵੀਰ ਸਿੰਘ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਸਰਕਾਰ ਤਾਂ ਬਹੁਤ ਸਾਰੇ ਕੰਮ ਕਰ ਰਹੀ ਹੈ ਤੇ ਤੁਸੀਂ ਕਹਿ ਰਹੇ ਹੋ ਕੰਮ ਨਹੀਂ ਕੀਤਾ ਹੈਗਾ।
ਕੰਮ ਆਨ ਤਸਵੀਰ ਤੁਹਾਡੇ ਸਾਹਮਣੇ ਹੈ ਜੀ, ਆ ਦੇਖ ਲਿਓ ਕੰਮ ਅਹ, ਪੰਜਾਬ ਗਵਰਨਮੈਂਟ ਤੇ। ਇਹ ਗੱਲਾਂ ਮਾਰਨ ਨੂੰ ਤਾਂ ਕਾਗਜ਼ਾਂ 'ਚ ਹੀ ਮਾਰੀ ਜਾਂਦੇ ਜੀ ਦਫ਼ਤਰ- ਦਫ਼ਤਰਾਂ 'ਚ ਬਹਿ ਕੇ, ਪਰ ਅਸਲੀਅਤ ਕੁਝ ਹੋਰ ਹੈ। ਆ ਤੁਹਾਡੇ ਸਾਹਮਣੇ ਹੈ ਅਸਲੀਅਤ, ਦੇਖ ਲਿਓ।
ਤੁਹਾਨੂੰ ਲੱਗਦਾ ਹੈ ਕਿ ਗਰਾਊਂਡ ਲੈਵਲ ਤੇ ਕੰਮ ਨਹੀਂ ਹੋ ਰਿਹਾ? ਭਗਵੰਤ ਮਾਨ ਜੀ ਤਾਂ ਕਹਿ ਰਹੇ ਨੇ ਕਿ ਬਹੁਤ ਕੰਮ ਹੋ ਰਿਹਾ।
ਬਿਲਕੁਲ ਨਹੀਂ ਜੀ, ਵੀ ਇੱਕ ਨਵੇਂ ਪੈਸੇ ਦਾ ਵੀ ਕੰਮ ਨਹੀਂ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੇ ਪਿੰਡ 'ਚ ਇੱਕ ਰੁਪਈਆ ਨਹੀਂ ਲਾਇਆ, ਇੱਕ ਰੁਪਈਏ ਦਾ ਵੀ ਕੰਮ ਨਹੀਂ ਹੋਇਆ। ਬਾਕੀ ਤੁਸੀਂ ਆ ਮੂੰਹ ਬੋਲਦੀ ਤਸਵੀਰ ਆ, ਦੇਖ ਲਿਓ ਤੁਸੀਂ।
ਅੱਛਾ, ਮੈਂ ਹਾਲਾਤ ਦੇਖੇ ਨੇ ਜਿਸ ਟਾਈਮ ਯਾਨੀ ਸੰਸਕਾਰ ਕਰ ਰਹੇ ਸੀ, ਯਾਨੀ ਇਹ ਅ, ਹਲਕੀ ਚਾਦਰ ਪਾਈ ਸੀ, ਲੋਕ ਚੜ੍ਹ ਕੇ ਉੱਪਰ ਪੌੜੀਆਂ ਤੇ ਉਹ ਕਰ ਰਹੇ ਨੇ ਕਿ ਬੁਝ ਨਾ ਜਾਵੇ, ਹੈ ਨਾ? ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਤੁਸੀਂ ਐਮਐਲਏ ਨੂੰ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ?
ਐਮਐਲਏ ਤਾਂ ਪਤਾ ਨਹੀਂ ਕਿੱਥੇ ਰਹਿੰਦਾ ਜੀ, ਐਮਐਲਏ ਤਾਂ ਇੱਥੇ ਤੱਕ ਅੱਜ ਤੱਕ ਨਹੀਂ ਆਇਆ ਪਿੰਡ 'ਚ। ਅ- ਅਸੀਂ ਮਿਲਾਂਗੇ ਮਿਲਾਂਗੇ ਕਿੱਥੇ ਉਹਨੂੰ?
ਐਮਸੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਐਮਸੀ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਐਮਸੀ ਤਾਂ ਨਾਲ ਘਰ ਹੈ ਜੀ ਆ ਸਾਹਮਣੇ। ਐਮਸੀ ਤਾਂ ਹਰ ਵੇਲੇ ਇੱਥੋਂ ਦੀ ਲੰਘਦਾ ਤੇ ਇਹਨੂੰ ਦੇ- ਅਹ ਦੇਖਦਾ ਹੈ ਵੀ ਸਾਡੇ ਪਿੰਡ ਦਾ ਕੀ ਹਾਲਾਤ ਹੈ।
ਅੱਛਾ, ਫਿਰ ਹੁਣ ਹੁਣ ਮੰਗ ਕੀ ਹੈ ਸਰਕਾਰਾਂ ਤੋਂ?
ਮੰਗ ਤਾਂ ਇਹੀ ਹੈ ਜੀ, ਹੁਣ ਅਹ ਹੁਣ ਸਾਡਾ ਇਹ ਕੋਈ ਅਹ, ਇਹਦਾ ਹਿੱਲਾ ਹੋਵੇ ਬਾਈ ਦੀ ਵੇ, ਕਿਸੇ ਦੇ ਇਦਾਂ ਦੀ ਗੱਲ ਮਾੜੀ ਨਾ ਹੋਵੇ। ਜੇ ਬਰਸਾਤ ਪੈਂਦੀ ਚ ਇਦਾਂ ਦਾ ਹੋ ਜੇ ਕੰਮ ਤਾਂ ਬੰਦਾ ਕਿੱਥੇ ਜਾਊਗਾ? ਸ- ਇੱਕੋ ਇੱਕ ਸ਼ਮਸ਼ਾਨ ਘਾਟ ਸਾਡੇ ਪਿੰਡ ਦਾ ਹੈਗਾ, ਇਹ ਉਹਦਾ ਹੀ ਹੈ ਇਹ ਹਾਲ ਹੈ।
ਗੱਲ ਸਹੀ ਹੈ ਜੀ। ਸੋ ਦੇਖਿਆ ਕਿ ਕਿਸ ਤਰ੍ਹਾਂ ਦਾ ਲੋਕਾਂ ਦਾ ਹਾਲ ਹੈ ਔਰ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਆ- ਆਖਰੀ ਰਸਤਾ ਇਹੀ ਹੁੰਦਾ ਹੈ, ਪਰ ਉਹੀ ਜੇ ਸਾਫ਼ ਨਾ ਹੋਵੇ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਤਾਂ ਉੱਠਦਾ ਹੈ। ਸੋ ਮਦਨ ਸਿੰਘ ਜੀ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਵੀ ਸਾਡੇ ਨਾਲ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਜ਼ਿਆਦਾ ਨਿਖੇਧੀ ਕਰਦਾ ਹਾਂ ਪੰਜਾਬ ਸਰਕਾਰ ਦੀ, ਕਿਉਂਕਿ ਜਿਹੜੇ ਪਰਿਵਾਰ ਦਾ ਮੈਂਬਰ ਗਿਆ ਉਸ ਦਾ ਤਾਂ ਮੈਨੂੰ ਦੁੱਖ ਹੈ ਹੀ ਹੈ ਆ, ਤੇ ਉਸ ਤੋਂ ਵੀ ਵੱਡਾ ਦੁੱਖ ਮੈਨੂੰ ਇਹ ਹੈ ਕਿ ਜਦੋਂ ਅਸੀਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਹੀ ਚਲਾ ਗਿਆ, ਅਸੀਂ ਉਸ ਦੀ ਅੰਤਿਮ ਯਾਤਰਾ, ਉਸ ਦੀ ਅੰਤਿਮ ਸੰਸਕਾਰ ਨੂੰ ਵੀ ਅਸੀਂ ਚੰਗੇ ਤਰੀਕੇ ਨਾਲ ਨਹੀਂ ਕਰ ਸਕਦੇ। ਇਸ ਤੋਂ ਵੱਡਾ ਅਫਸੋਸ ਭਾਰਤ ਵਾਸਤੇ ਕੀ ਹੋ ਜਾਏਗਾ? ਅਠੱਤਰ ਸਾਲ ਹੋ ਗਏ ਨੇ ਦੇਸ਼ ਨੂੰ ਆਜ਼ਾਦੀ ਹੋਏ ਨੂੰ। ਆਪਾਂ ਵੈਸੇ ਤਾਂ ਕਹਿੰਦੇ ਹਾਂ ਵਿਸ਼ਵ ਗੁਰੂ, ਵਿਸ਼ਵ ਗੁਰੂ ਹੈ, ਪਰ ਵਿਸ਼ਵ ਗੁਰੂ ਦਾ ਹਾਲ ਜੇਕਰ ਇਹ ਹੁੰਦਾ ਹੈ, ਫਿਰ ਇਹੋ ਜਿਹਾ ਵਿਸ਼ਵ ਗੁਰੂ ਸਾਨੂੰ ਬਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਾਨੂੰ ਤਾਂ ਉਹੀ ਪੰਗ- ਆਪਣੇ ਪੁਰਾਣੇ ਟਾਈਮ, ਪੁਰਾਣੇ ਚੰਗੇ ਕੰਮ ਸੀਗੇ ਜਿਹੜੇ ਅੱਜ ਦੇ ਵਿਸ਼ਵ ਗੁਰੂ ਦੇ ਹਿਸਾਬ ਨਾਲ ਹੋ ਰਹੇ ਨੇ, ਇਹੋ ਜਿਹਾ ਕੁਝ ਨਹੀਂ। ਪਰ ਮੈਂ ਇਹਨਾਂ ਦੀ ਵੀਡੀਓ ਦੇਖ ਕੇ ਜੋ ਅੱਜ ਇੱਥੇ ਆਇਆ, ਵੀਡੀਓ ਦੇਖਣ ਤੋਂ ਬਾਅਦ ਮੈਨੂੰ ਇੰਨਾ ਅਫਸੋਸ ਹੋਇਆ ਕਿ ਮੇਰਾ ਇਲਾਕਾ ਹੁੰਦੇ ਹੋਏ ਫਿਰ ਵੀ ਇਹੋ ਜਿਹਾ ਇੰਨਾ ਕੰਮ ਹੋ ਰਿਹਾ ਹੈ ਕਿ ਰੋਣ ਨੂੰ ਦਿਲ ਕਰਦਾ ਹੈ ਜੀ।
ਨੰਬਰ ਦੋ, ਮੈਂ ਅੱਜ ਇੱਥੇ ਆਇਆ ਹਾਂ ਤੇ ਇਸ ਪਿੰਡ ਦੇ ਇਸ ਸ਼ਮਸ਼ਾਨ ਘਾਟ ਤੋਂ ਹੀ ਮੇਰੀ ਜਿਹੜੀ ਯਾਤਰਾ ਹੈ ਇੱਕ ਸਹੀ ਤਰੀਕੇ ਨਾਲ ਸ਼ੁਰੂ ਹੋਏਗੀ। ਤੇ ਮੈਂ ਐਲਾਨ ਵੀ ਕਰਦਾ ਕਿ ਆਉਣ ਵਾਲੀ ਤਿੰਨ ਤਰੀਕ ਸਤੰਬਰ ਨੂੰ, ਅੱਜ ਤੱਕ ਲੋਕਾਂ ਨੇ ਦੇਖਿਆ ਹੋਣਾ ਕਿ ਅਰਥੀਆਂ ਹਮੇਸ਼ਾ ਸ਼ਮਸ਼ਾਨ ਘਾਟ ਤੋਂ ਆਉਂਦੀਆਂ ਨੇ, ਪਰ ਪਹਿਲੀ ਅਰਥੀ ਸ਼ਮਸ਼ਾਨ ਘਾਟ ਤੋਂ ਚੱਲੇਗੀ ਤਿੰਨ ਸਤੰਬਰ ਨੂੰ, ਜੋ ਕਿ ਲਾਲੜੂ ਦੇ ਈਓਐਮਸੀ ਆਫਿਸ ਦੇ ਵਿੱਚ ਜਾ ਕੇ ਫੂਕੀ ਜਾਵੇਗੀ। ਤੇ ਇੱਥੇ ਦੀ ਜਿਹੜੀ ਈਓ ਹੈਗਾ, ਪ੍ਰਧਾਨ ਹੈਗਾ ਤੇ ਐਮਐਲਏ ਹੈਗਾ, ਉਹ ਆਪਣੀਆਂ ਆਪਣੀਆਂ ਡੇਟਾਂ ਨੋਟ ਕਰ ਲਓ ਕਿ ਇਹਨਾਂ ਇਹਨਾਂ ਡੇਟਾਂ ਨੂੰ ਜੇਕਰ ਇਸ ਸ਼ਮਸ਼ਾਨ ਘਾਟ ਦਾ ਕੋਈ ਸੁਧਾਰ ਨਹੀਂ ਹੁੰਦਾ ਤਾਂ ਮੈਂ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਇੱਥੋਂ ਅਰਥੀ ਤਿਆਰ ਕਰਕੇ ਲੈ ਕੇ ਜਾਊਂਗਾ ਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਘਰਾਂ ਦੇ ਸਾਹਮਣੇ ਸਾੜੂੰਗਾ, ਜੇਕਰ ਇਸ ਦਾ ਸੁਧਾਰ ਤੁਸੀਂ ਇੱਕ ਮਹੀਨੇ ਦੇ ਵਿੱਚ ਨਾ ਕੀਤਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਸੁਣਨਗੀਆਂ? ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਕਿ ਗਰਾਊਂਡ ਲੈਵਲ ਤੇ ਕੰਮ ਨਹੀਂ ਹੋ ਰਹੇ। ਸਰਕਾਰਾਂ ਉੱਪਰ ਤਾਂ ਬਹੁਤ ਵਾਅਦੇ ਕਰਦੀਆਂ, ਨੌਕਰੀਆਂ ਦਿੱਤੀਆਂ ਨੇ, ਪੀਲੇ ਪੰਜੇ ਚਲਾ ਰਹੇ ਆ, ਪਰ ਅਸਲ ਗਰਾਊਂਡ ਲੈਵਲ ਦੇ ਵਿੱਚ ਜਿੱਥੇ ਅੱਜ ਆਪਾਂ ਖੜੇ ਆ, ਇਹ ਲੋਕਾਂ ਦੀ ਅਸਲ ਆਵਾਜ਼ ਹੈ। ਤੁਹਾਨੂੰ ਲੱਗਦਾ ਕਿ ਇਹ ਆਵਾਜ਼ ਉੱਥੇ ਤੱਕ ਪਹੁੰਚ ਪਾਈ ਆ ਉਹਨਾਂ ਦੇ ਕੰਨ? ਕਿਉਂਕਿ ਅਕਸਰ ਹੀ ਵੀਡੀਓ ਬਣਦੀ ਹੈ ਵੀ ਹੈ, ਹੁਣ ਤੁਹਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਆਪਾਂ ਇੱਥੇ ਤੱਕ ਪਹੁੰਚੇ। ਤੁਹਾਨੂੰ ਲੱਗਦਾ ਕਿ ਸਰਕਾਰਾਂ ਆਪਣਾ ਕੰਮ ਬਾਖੂਬੀ ਨਿਭਾਉਣਗੀਆਂ ਹੁਣ?
ਸਰ, ਸਰਕਾਰਾਂ ਜੇ ਆਪਣਾ ਕੰਮ ਕਰਦੀਆਂ ਹੁੰਦੀਆਂ ਤਾਂ ਅੱਜ ਇਹ ਹਾਲਤ ਦੇਖਣ ਦੀ ਜ਼ਰੂਰਤ ਨਹੀਂ ਪੈਣੀ ਸੀ। ਪਰ ਇਸ ਪਿੰਡ ਨਾਲ, ਹਲਕਾ ਡੇਰਾਬੱਸੀ ਦੇ ਇਲਾਕੇ ਨਾਲ ਮੈਂ ਇੱਕ ਵਾਅਦਾ ਜ਼ਰੂਰ ਕਰਦਾ, ਸਿਰਫ ਇੱਕ ਮਹੀਨੇ ਦਾ ਵਾਅਦਾ ਕਰਦਾ ਕਿ ਜੇਕਰ ਇੱਕ ਮਹੀਨੇ ਦੇ ਵਿੱਚ ਇਹਦੀ ਹਾਲਤ ਨਾ ਸੁਧਰੀ, ਮੈਂ ਆਪਣੇ ਨਿੱਜੀ ਪੈਸੇ ਦੇ ਵਿੱਚੋਂ, ਆਪਣੀ ਨਿੱਜੀ ਸੰਪਤੀ ਦੇ ਵਿੱਚੋਂ ਇਸ ਸ਼ਮਸ਼ਾਨ ਘਾਟ ਨੂੰ ਅੱਜ ਤੋਂ ਮੈਂ ਗੋਦ ਲੈ ਰਿਹਾ ਤੇ ਇਹਦੀ ਜਿੰਨੀ ਵੀ ਜੋ ਵੀ ਕੁਛ ਇਹਦੀ ਕੰਧਾਂ, ਦੀਵਾਰਾਂ, ਕਮਰਾ ਤੇ ਇਹਦੀ ਛੱਤ ਦਾ ਜਿਹੜਾ ਸਾਰਾ ਜ਼ਿੰਮਾ ਮੈਂ ਖੁਦ ਲੈਂਦਾ। ਜੇਕਰ ਸਰਕਾਰਾਂ ਨਾ ਕਰ ਪਾਈਆਂ, ਬੇਸ਼ੱਕ ਮੈਂ ਕੋਸ਼ਿਸ਼ ਕਰਾਂਗਾ ਕਿ ਸਰਕਾਰਾਂ ਤੇ ਦਬਾਅ ਬਣਾ ਕੇ ਆਪਣਾ ਇਸ ਨੂੰ ਬਣਵਾ ਸਕਾਂ। ਜੇਕਰ ਫਿਰ ਵੀ ਨਾ ਬਣਾ ਪਾਇਆ, ਮੈਂ ਆਪਣੀ ਜਿਹੜੀ ਨੇਕ ਕਮਾਈ ਹੈ ਨਿੱਜੀ ਸੰਪਤੀ ਦੇ ਵਿੱਚੋਂ ਇਸ ਸ਼ਮਸ਼ਾਨ ਘਾਟ ਨੂੰ ਪੰਜਾਬ ਦਾ ਪਹਿਲਾ ਇਹੋ ਜਿਹਾ ਸ਼ਮਸ਼ਾਨ ਘਾਟ ਬਣਾਵਾਂਗਾ ਕਿ ਜਿਹਦਾ ਲੋਕਾਂ ਨੂੰ ਆਪ ਪਤਾ ਲੱਗੇਗਾ ਕਿ ਹਾਂ, ਮਦਨ ਸ਼ਰਮਾ ਨੇ ਹਲਕਾ ਡੇਰਾਬੱਸੀ ਵਾਸਤੇ ਕੁਝ ਕੀਤਾ ਹੈ। ਤੇ ਮੈਂ ਹੋਰ ਵੀ ਇਲਾਕੇ ਦੇ ਪਿੰਡਾਂ ਦੇ ਲੋਕਾਂ ਨੂੰ ਇਹੀ ਗੱਲ ਕਹਿੰਦਾ ਕਿ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟਾਂ ਦੀ ਇਹੋ ਜਿਹੀ ਹਾਲਤ ਹੈ, ਉਹ ਮੇਰੇ ਨਾਲ ਕੰਟੈਕਟ ਕਰਨ। ਮੇਰਾ ਨੰਬਰ ਸੱਤਰ ਇੱਕ ਸੱਤਰ ਇੱਕ ਸੌ ਅਠਾਈ ਸੱਤਰ ਅੱਠ ਸੌ ਇਕਹੱਤਰ ਛਿਆਲੀ ਇੱਕ ਸੌ ਅਠਾਈ ਹੈ ਤੇ ਹਰ ਆਦਮੀ ਮੈਨੂੰ ਜਾਣਦਾ ਤਕਰੀਬਨ। ਮੈਂ ਪ੍ਰੈਸ ਤੋਂ ਵੀ ਹੈਗਾ ਤੇ ਸਮਾਜਵਾਦੀ ਪਾਰਟੀ ਨਾਲ ਤਾਂ ਮੈਂ ਹੁਣ ਜੁੜਿਆ ਪਿਛਲੇ ਪੰਜ ਸੱਤ ਮਹੀਨੇ ਤੋਂ, ਪਰ ਐਮਐਲਏ ਦਾ ਜਿਹੜਾ ਮੇਰਾ ਦੋ ਹਜ਼ਾਰ ਸਤਾਈ ਦਾ ਟੀਚਾ ਹੈ ਇਲੈਕਸ਼ਨ ਲੜਨ ਦਾ, ਉਹ ਮੈਂ ਲੜੂੰਗਾ। ਇਸ ਕਰਕੇ ਹੀ ਮੈਂ ਇਹ ਕਦਮ ਚਾ ਚੱਕਿਆ ਚੁੱਕਿਆ, ਕਿਉਂਕਿ ਅੱਜ ਤੱਕ ਲੀਡਰਾਂ ਦੇ ਗੋਡਿਆਂ ਨੂੰ ਹੱਥ ਸਾਡੇ ਏਰੀਆ ਦੇ ਲੋਕਾਂ ਨੇ ਬਹੁਤ ਲਾ ਲਿਆ। ਮੈਂ ਸਿਰਫ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਇੱਕ ਵਾਰ ਮੇਰਾ ਸਾਥ ਦੇ ਕੇ ਦੇਖੋ। ਹਾਲੇ ਤਾਂ ਢਾਈ ਸਾਲ ਪੜੇ ਨੇ, ਡੇਢ ਸਾਲ ਪਿਆ ਇਲੈਕਸ਼ਨ ਆਉਣ ਚੋਂ, ਤੁਸੀਂ ਡੇਢ ਸਾਲ ਦੇ ਵਿੱਚੋਂ ਮੇਰਾ ਕੰਮ ਕਰਾ ਲਓ, ਕਿਉਂਕਿ ਮੈਂ ਇੱਕ ਪੱਤਰਕਾਰ ਹਾਂ, ਮੈਨੂੰ ਪਤਾ ਵੀ ਕਿਹੜਾ ਕੰਮ ਕਿੱਥੋਂ ਹੋਣਾ ਹੈ। ਮੇਰੇ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਉਹ ਇੱਕ ਵਾਰ ਮੇਰੇ ਨਾਲ ਸੰਪਰਕ ਤਾਂ ਕਰਨ ਜੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਗੱਲ ਇਸ ਤਰ੍ਹਾਂ ਦੀ ਹੈਗੀ ਹੈ, ਕਿਉਂਕਿ ਜਦੋਂ ਤੱਕ ਉਹ ਗੱਲ ਨਹੀਂ ਕਰਨਗੇ ਮੈਂ ਕੁਝ ਨਹੀਂ ਕਰ ਸਕਦਾ। ਇਹ ਵੀਡੀਓ ਵੀ ਮੈਂ ਨੈੱਟ ਤੇ ਦੇਖੀ ਹੈ, ਤਾਂ ਜਾ ਕੇ ਮੈਂ ਅੱਜ ਇੱਥੇ ਆਇਆ ਤੇ ਮੈਂ ਵਾਅਦਾ ਕਰਦਾ ਇਸ ਪਿੰਡ ਨਾਲ, ਪੂਰੇ ਇਲਾਕੇ ਨਾਲ ਕਿ ਅੱਜ ਤੋਂ ਇੱਕ ਮਹੀਨੇ ਬਾਅਦ ਇੱਥੋਂ ਆ ਕੇ ਦੇਖ ਲਿਓ, ਇਹਦੇ ਉੱਪਰ ਜਿਹੜੀ ਛੱਤ ਪਾਉਂਗਾ ਜਾਂ ਤਾਂ ਮੈਂ ਆਪਣੇ ਦਮ ਤੇ ਪਾਉਂਗਾ ਜਾਂ ਸਰਕਾਰਾਂ ਨੂੰ ਦਬਾਅ ਬਣਾ ਕੇ ਬਣਾਉਂਗਾ। ਪਰ ਜੇਕਰ ਨਾ ਪਈ, ਤਿੰਨ ਸਤੰਬਰ ਲਾਸਟ ਡੇਟ ਹੈ ਇੱਥੇ ਦੇ ਪ੍ਰਧਾਨ ਦੀ ਵੀ, ਈਓ ਦੀ ਵੀ ਤੇ ਕੁਲਜੀਤ ਸਿੰਘ ਰੰਧਾਵਾ ਦੀ ਵੀ। ਇੱਥੋਂ ਪਹਿਲੀ ਅਰਥੀ ਨਿਕਲੇਗੀ। ਹਿੰਦੁਸਤਾਨ ਦਾ ਤੇ ਪੂਰੇ ਵਰਲਡ ਦਾ ਇਤਿਹਾਸ ਰਹੇਗਾ, ਕਦੇ ਸ਼ਮਸ਼ਾਨ ਘਾਟ ਤੋਂ ਅਰਥੀ ਨਹੀਂ ਨਿਕਲੀ।
ਤੁਹਾਡਾ ਕੀ ਨਾਂ ਹੈ ਜੀ?
ਹਰਭਜਨ ਸਿੰਘ ਮਹਿਰਾ ਜੀ।
ਅ, ਮਹਿਰਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਤਾਂ ਬਹੁਤ ਕੁਝ ਦੇਖਿਆ ਆਪਣੀ ਉਮਰ ਦੇ ਵਿੱਚ, ਕਦੇ ਇਦਾਂ ਦੇ ਹਾਲਾਤ ਦੇਖੇ ਨੇ?
ਗੱਲ ਇਸ ਤਰ੍ਹਾਂ ਜੀ, ਇਸ ਪਿੰਡ ਕੇ ਅੰਦਰ ਸਾਡਾ ਜਨਮ ਹੋਏ ਨੂੰ ਵੀ ਉੱਨੀ ਸੌ ਇਕਾਹਠ ਸਾਡਾ ਜਨਮ ਹੋਇਆ ਸੀ, ਪੈਂਹਠ ਸਾਲ ਸਾਡੀ ਉਮਰ ਹੋ ਗਈ ਤੇ ਅੱਜ ਤੱਕ ਪੂਰਾ ਸੀ ਇਹੀ ਹਾਲ ਚੱਲ ਰਿਹਾ ਆ।
ਜੀ।
ਇਹ ਪਿੱਛੇ ਅਕਾਲੀ ਦਲ ਬੀਜੇਪੀ ਕੀ ਸਰਕਾਰ ਆਈ ਥੀ, ਉਸ ਟਾਈਮ ਇਹ ਸ਼ੈੱਡ ਬਣਿਆ ਤਾ, ਇੱਥੇ ਟੈਲਾਂ ਟੂਲਾਂ ਸਾਰੀ ਲੱਗੀ ਵੀ ਥੀ।
ਜੀ।
ਹੁਣ ਦੇਖ ਲਓ ਆਪਦੇ ਸਾਹਮਣੇ ਆ ਕਿ ਇਹ ਸਰਕਾਰਾਂ ਕਿਆ ਦੇ ਰਹੀਆਂ। ਇਹ ਟੀ ਟ੍ਰੀਟਮੈਂਟ ਪਲਾਟ, ਇਹ ਉਰੇ ਸ਼ਮਸ਼ਾਨ ਘਾਟ ਜਿੱਥੇ ਸਵਰਗ ਦੱਸਿਆ ਜਾਂਦਾ ਇਹਨੂੰ, ਇਹ ਉਰੇ ਸਵਰਗ ਹੈ।
ਹੂੰ। ਜੀ।
ਇਹ ਨਰਕ ਤੋਂ ਅਸੀਂ ਕਹਿ ਰਹੇ ਹਾਂ ਨਾ ਵੀ ਸ਼ਮਸ਼ਾਨ ਘਾਟ, ਇਹ ਉਰੇ ਸਵਰਗ ਹੈ। ਜੇ ਇਹਦਾ ਇਹੀ ਹਾਲ ਹੋਇਆ ਇਹ ਆਪ ਦੇਖ ਲਓ ਵੀ ਇਹ ਪਿੰਡ ਦੀ ਇੰਨੀ ਜਨਤਾ ਸੰਸਕਾਰ ਕੇ ਟਾਈਮ ਕਿੰਨੀ ਪਰੇਸ਼ਾਨ ਹੋਈ। ਰਿਸ਼ਤੇਦਾਰ ਪਰਸੋਂ ਉਰਾ ਆਏ ਵੇ ਥੇ, ਉਹਨਾਂ ਨੇ ਵੀ ਬਹੁਤ ਕੁਝ ਬੋਲਿਆ ਵੀ ਉਰੇ ਅਸੀਂ ਕੈਸੀ ਪੰਚਾਇਤ ਆ, ਕੈਸੇ ਐਮਸੀ ਆ।
ਹੂੰ।
ਸਤਾਰਾਂ ਪਿੰਡ ਯਹਾਂ ਸੀ ਬਾੜ ਕੇ ਅੰਦਰ ਆ, ਲਾਲੜੂ ਕੌਂਸਲਰ ਕੇ ਅੰਦਰ तो ਸਤਾਰਾਂ ਪਿੰਡਾਂ ਵਾਂ ਕਹੀਂ ਵੀ ਕੋਈ ਵਿਕਾਸ ਨਹੀਂ ਹੋ ਰਹੇ।
ਜੀ।
ਪਰ ਮੈਨੂੰ ਹੋਰ ਪਿੰਡਾਂ ਦੇ ਕੋਈ ਮਤਲਬ ਨਹੀਂ, ਪਰ ਮੇਰਾ ਆਪਣੇ ਪਿੰਡ ਦਾ ਜੋ ਮਸਲਾ ਨਾ, ਇਹ ਸਹੀ ਹੋਣਾ ਚਾਹੀਦਾ। ਇਹ ਟ੍ਰੀਟਮੈਂਟ ਪਲਾਟ ਲਾਇਆ, ਇਹ ਸਵਰਗ ਘਾਟ ਹੈ, ਘਰ ਹੈ, ਯਹਾਂ ਨੂੰ ਯਹਾਂ ਸਵੇਰੇ ਕੱਢੀ ਵੀ ਹੈ, ਅੰਦਰ ਘੇਰੀ ਵੀ ਆ।
ਹੂੰ।
ਕੱਲ ਨੂੰ ਅਸੀਂ ਕੋਈ ਇਕੱਠ ਹੋਇਆ ਵਾ, ਉਹ ਸ਼ਮਸ਼ਾਨ ਘਾਟ ਕੇ ਅੰਦਰ ਵੀ ਅਰਥੀ ਲੈ ਕੇ ਆ ਵਾ, ਸ਼ਮਸ਼ਾਨ ਘਾਟ ਕੇ ਅੰਦਰ ਕੋਈ ਹਾਦਸਾ ਹੋ ਜਾ, ਉਸਨੂੰ ਫੂਕਣਾ ਵਾ तो उस टाइम आप देख लो कोई स- सीवरेज का पाइप ढक्कन खुला हो जे, कुछ भी हो जे, उसके ਵਿੱਚ ਡਿੱਗ ਜੇ, क्या ਹਾਲ ਹੋਏਗਾ ਉਹਦਾ? ਇਹ ਸਵਰਗ ਇਹ ਸਵਰਗ ਘਰ ਬਣਾ ਰੱਖਿਆ ਇਹਨਾਂ ਨੇ, ਇਹਨੂੰ ਨਰਕ ਘਰ ਬਣਾ ਦਿਆ।
ਅੱਛਾ, ਪਿੰਡ ਦੇ ਯਾਨੀ ਕਿ ਕ- ਉਹ ਕਿੰਨੇ ਕਿ ਜਿੱਦਾਂ ਕਹਿ ਦਿੰਦੇ ਆ, VOTING ਕਿੰਨੀ ਕੁ ਹੁੰਦੀ ਹੈ ਪਿੰਡ ਦੀ?
ਹੈ
ਪਿੰਡ ਦੀ ਤੁਹਾਡੇ ਲੋਕ ਕਿੰਨੇ ਗਏ, ਕਿੰਨੀ ਕੁ ਵੋਟ ਹੈ?
ਪੂਰੇ ਸਾਢੇ ਸੱਤ ਸੌ ਵੋਟ ਹੈ, ਸੱਤ ਸੌ ਅੱਸੀ ਵੋਟ ਇਸ ਪਿੰਡ ਕੀ ਹੈ ਜੀ। ਸੱਤ ਸੌ ਅੱਸੀ ਵੋਟ ਕੇ ਅੰਦਰ ਆਪ ਦੇਖ ਲਓ ਵੀ ਬਰੈਂਡਾ ਉਰਾ ਨਹੀਂ ਹੈ ਕੋਈ, ਦਰਖਤ ਉਰੇ ਨਹੀਂ ਹੈ ਕੋਈ, ਨਲਕਾ ਉਰੇ ਨਹੀਂ ਹੈ ਕੋਈ। ਜੇ ਕਹੇ ਕੋਈ ਟੁੰਟੀ ਲਾ ਦਿਓ, ਉਹ ਵੀ ਬੰਦ ਕਰਾਤੀ, ਉਹ ਸਾਹਮਣੇ ਲਾਈ ਥੀ, ਉਹ ਵੀ ਬੰਦ ਹੋਈ ਵੀ ਹੈ। ਟੋਇਲਟ ਉਰਾ ਕੋਈ ਨਹੀਂ ਹੈ। ਜੇ ਟਾਈਮ ਦਾ ਸੰਸਕਾਰ ਕਰਨਾ ਵਾ, ਕਿਸੇ ਨੂੰ ਬਾਥਰੂਮ ਜਾਣਾ तो वहां से या इधर नदी ਕੰਨੀ ਦੇਖਾਂ ਜਾਂ ਇੱਧਰ ਨੂੰ ਕੁਛ ਰਹਾ, ਕਿਉਂ ਇਤਨੇ ਬੰਦੇ ਵਹਾਂ ਬਾਥਰੂਮ ਵੀ ਹਰ ਇੱਕ ਬੰਦਾ ਸਾਲਾ ਜਾਂਦਾ ਨਹੀਂ ਹੈ, ਆਪ ਨੂੰ ਪਤਾ ਹੀ ਹੈ।
ਗੱਲ ਸਹੀ ਹੈ ਜੀ, ਕਿਤੇ ਨਾ ਕਿਤੇ ਲੇਡੀਜ਼ ਵੀ ਹੁੰਦੇ ਨੇ, ਸੋ ਹੱਥ ਧੋਣੇ ਹੁੰਦੇ ਨੇ, ਬਾਥਰੂਮ ਜਾਣਾ ਹੁੰਦਾ, ਕਿਉਂਕਿ ਦੂਰੋਂ ਦੂਰੋਂ ਲੋਕ ਆਉਂਦੇ ਹਨ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਅੱਜ ਪਿੰਡਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਸੋ ਕਿਤੇ ਨਾ ਕਿਤੇ ਦੇਖਣਾ ਹੋਵੇਗਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਆਵਾਜ਼ ਸੁਣ ਕੇ ਸਰਕਾਰਾਂ ਮ, ਕੰਮ ਕਰਦੀਆਂ ਜਾਂ ਨਹੀਂ ਕਰਦੀਆਂ। ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਜੀਤ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।
ਪੰਜਾਬ ਸਰਕਾਰ, ਪੰਜਾਬ ਸਰਕਾਰ।